ਦੇਖੋ ਜੀ, ਪਹਾੜ ਚੈੱਕ ਕਰੋ। ਜਿਹਨੂੰ ਡਰ ਲੱਗਦਾ ਵੀ ਮੇਰੇ ਪਿੱਛੇ ਪਿੱਛੇ ਆ ਜਾਓ। ਲਓ ਜੀ, ਆ ਉੱਪਰ ਚੜ੍ਹ ਕੇ ਪਹਾੜਾਂ ਦਾ ਜੇ ਤੁਸੀਂ ਵਿਊ ਦੇਖਣਾ ਤਾਂ ਉਹਦੇ ਵਾਸਤੇ ਬਣਿਆ। ਲਓ ਜੀ, ਚਾਨਣ ਹੀ ਚਾਨਣ ਹੋ ਗਿਆ ਤੇ ਬਾਹਰ ਆ ਗਏ ਆ। ਇੱਥੇ ਤਾਂ ਬਾਹਲਾ ਹੀ ਘੈਂਟ ਨਜ਼ਾਰਾ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਹੈਗੀ ਸੀ ਛੁੱਟੀ ਤੇ ਘੁੰਮਣ ਜਾ ਰਹੇ ਹਾਂ ਵਿਦ ਫੈਮਿਲੀ। ਬੱਚੇ ਵੀ ਕਹਿ ਰਹੇ ਸੀ, ਕਹਿੰਦੇ ਕਾਫੀ ਦਿਨਾਂ ਤੋਂ ਘੁੰਮਣ ਜਾਣਾ, ਤੇ ਆਪਾਂ ਜਾ ਰਹੇ ਹਾਂ ਜੀ Chandigarh ਸਾਈਡ ਘੁੰਮਣ ਵਾਸਤੇ। ਵਲੌਗ ਦੇ ਐਂਡ ਤੱਕ ਬਣੇ ਰਹੋ, ਵਲੌਗ ਬਹੁਤ ਘੈਂਟ ਬਣਨ ਵਾਲਾ ਜੀ। ਤੇ ਆਉਣ ਦਾ ਵੇ ਆ, ਦੇਖੋ ਜੀ, Chandigarh ਵਾਲੇ ਰਸਤੇ ਤੇ ਹਾਈਵੇ ਤੇ ਆਪਾਂ ਜਾ ਰਹੇ ਹਾਂ ਜੀ। ਦੇਖੋ, ਇੱਥੋਂ ਰਹਿ ਗਿਆ ਪੰਤਾਲੀ ਕੁ ਕਿਲੋਮੀਟਰ ਰਹਿ ਗਿਆ ਜੀ Chandigarh. ਤੇ ਬਾਕੀ ਜਿੱਥੇ ਜਾਂਦੇ ਆ ਅਜੇ ਵੈਸੇ ਕੋਈ ਡਿਸਾਈਡ ਨਹੀਂਗਾ, ਘੈਂਟ ਜਿਹੀ ਜਗ੍ਹਾ ਜਿੱਥੇ ਜਾਵਾਂਗੇ ਫਿਰ ਨਾਲ ਨਾਲ ਤੁਹਾਨੂੰ ਦਿਖਾਵਾਂਗੇ ਜੀ। ਸੋ ਪੂਰਾ ਮਜ਼ੇਦਾਰ ਵਲੌਗ ਹੈ ਜੀ। ਲਓ ਵੀ ਆਪਾਂ ਹੋ ਗਏ ਆ ਐਂਟਰ Chandigarh ਦੇ ਵਿੱਚ, ਮਤਲਬ ਜੀਰਕਪੁਰ ਆ। ਹੈਂ, ਮੁੜ ਜੰਨੇ ਆ, ਚੁੱਪ ਕਰ ਜਾ, ਬੋਲੀ ਜਾਂਦਾ ਮੈਂ। ਤੇ ਲਓ ਜੀ, ਦੇਖੋ ਵੱਡੀਆਂ ਵੱਡੀਆਂ ਬਿਲਡਿੰਗਾਂ, ਫਲੈਟ ਸ਼ਲੈਟ, ਕਰੋ ਚੈੱਕ ਜੀ Chandigarh. ਲਓ ਜੀ, ਆਪਾਂ ਤੁਹਾਨੂੰ ਲੈ ਆਏ ਆ Chandigarh ਤੇ ਥੋੜਾ ਜਿਹਾ ਬਾਹਰ ਨਿਕਲ ਕੇ ਪਹਾੜਾਂ ਵਾਲੇ ਪਾਸੇ। ਤੇ ਚੈੱਕ ਕਰੋ ਜੀ, ਪਹਾੜ ਸ਼ੁਰੂ ਹੋ ਗਏ ਨੇ। ਆਹ ਲਓ ਜੀ, ਮਿੱਟੀ ਦੇ ਪਹਾੜ ਨੇ ਇੱਧਰਲੇ ਪਾਸੇ। ਮਿੱਟੀ ਦੇ ਪਹਾੜਾਂ 'ਚ ਲੈ ਕੇ ਆਏ ਆ ਤੇ ਅੱਗੇ ਜਾਂਦੇ ਆ ਆਪਾਂ ਜਿਹੜੀ ਆਪਣੀ ਡੈਸਟੀਨੇਸ਼ਨ ਆ ਉੱਥੇ। ਇੱਕ ਬੜੀ ਘੈਂਟ ਟੂਰਿਸਟ ਪਲੇਸ ਆ ਜਿੱਥੇ ਆਪਾਂ ਜਾ ਰਹੇ ਆ ਘੁੰਮਣ ਅੱਜ, ਨਾਲੇ ਤੁਹਾਨੂੰ ਦਿਖਾਵਾਂਗੇ। ਜੀ ਆਪਾਂ ਜਾਂਦੇ ਪਏ ਆ Tikkar Taal ਵਾਲੇ ਪਾਸੇ, Morni Hills, ਤੇ ਰਸਤੇ ਦੇ ਵਿੱਚ ਖੜ ਗਏ ਸੀਗੇ। ਮੈਂ ਕਿਹਾ ਚਲੋ ਖਾ ਪੀ ਲਈਏ ਕੁਝ, ਤੇ ਘਰੋਂ ਨਾ ਪਾਸਤਾ ਬਣਾ ਕੇ ਲੈ ਕੇ ਆਏ ਸੀਗੇ। ਤੇ ਆਹ ਦੇਖੋ, ਦੇੜ ਪਾ ਰਹੇ ਨੇ ਪਾਸਤੇ ਨੂੰ, ਦੇਖੋ। ਲਓ ਜੀ, ਟੇਸਟ ਦੇਖ ਲਈਏ ਜੀ। ਮੰਮੀ, ਗਰਮ ਪਿਆ ਇਹ, ਸੇਕ ਨਾਲ ਗਰਮ ਹੋਇਆ ਕਿ?
ਨਹੀਂ, ਸਵੇਰੇ ਗਰਮ ਗਰਮ।
ਹੂੰ, ਘੈਂਟ ਬਣਿਆ। ਇੱਧਰਲੇ ਪਾਸੇ ਦੇਖੋ ਸਾਰੇ ਪਹਾੜ। ਹੂੰ, ਬੈਠਣ ਨੂੰ ਘੈਂਟ ਬਾਈ। ਨਾਮ ਹੈਗਾ ਇਹਦਾ ਰੈਸਟੋਰੈਂਟ ਦਾ ਭੂਮੀ ਵਿਸਟਾ। ਪਿੱਛੇ ਤੱਕ ਜਾਣ ਨੂੰ ਆਪਾਂ ਜਾ ਕੇ ਦੇਖ ਕੇ ਆਉਂਦੇ ਆ ਯਾਰ। ਜੇ ਆਏ ਆ, ਮੈਂ ਕਿਹਾ ਪੂਰਾ ਐਕਸਪਲੋਰ ਕਰੀਏ। ਨੀਚੇ ਵੀ ਉਹ ਦੇਖੋ, ਉਹ ਸਾਰਾ ਜਾਣ ਨੂੰ ਬਣਿਆ, ਪਰ ਜ਼ਿਆਦਾ ਹੋ ਜਾਣਾ ਯਾਰ, ਫਿਰ ਆਪਾਂ ਇੰਨਾ ਕੁ ਜਾਂਦੇ ਆ। ਰਸਤਾ ਤਾਂ ਯਾਰ ਆ ਵੀ ਖਤਰਨਾਕ ਜਿਹਾ ਹੀ ਹੈ ਨਾ ਯਾਰ। ਸੱਚੀ ਦੱਸਾਂ, ਪਹਾੜੀ ਇਲਾਕੇ 'ਚ ਨਾ ਜਦੋਂ ਆਈਦਾ ਕੰਨਾਂ ਨੂੰ ਝੱਪੇ ਬਹੁਤ ਹੁੰਦੇ ਨੇ, ਨਾਲ ਨਾ ਅੱਜ ਜਿਵੇਂ ਵੋਮਿਟ ਆਉਣੀ ਹੁੰਦੀ ਹੈ, ਉਲਟੀ ਆਉਣ ਵਾਂਗੂ ਵੀ ਹੋ ਰਿਹਾ। ਕਿਆ ਬਾਤ ਹੈ ਯਾਰ, ਆ ਤਾਂ ਬੈਠਣ ਲਈ ਬੜਾ ਘੈਂਟ ਮਾਹੌਲ ਹੈ ਨਾ। ਆਹ ਦੇਖੋ ਜੀ, ਵੈਰੀ ਨਾਈਸ ਵਿਊ ਐਂਡ ਗੱਲਬਾਤ। ਮੈਂ ਕਿਹਾ ਲਿਮਕਾ ਪੀਏ ਥੋੜਾ ਜਿਹਾ। ਆਹ ਦੇਖੋ, ਦੂਰ ਦੂਰ ਤੱਕ ਧੁੰਦ ਹੈ ਜੀ।
ਆਪਾਂ ਪਹੁੰਚ ਗਏ ਹਾਂ ਜੀ Morni Hills ਤੇ Tikkar Taal Lake ਦੇ ਕੋਲ, ਜਿਹੜੀ ਆ ਹਿਲਜ਼ ਐਡਵੈਂਚਰ ਪਾਰਕ ਬਣੀ ਹੈ, ਇੱਥੇ ਆ ਗਏ ਹਾਂ ਜੀ। ਹੁਣ ਤੁਹਾਨੂੰ ਲੈ ਕੇ ਜਾਂਦੇ ਹਾਂ ਜੀ ਅੰਦਰਲੇ ਪਾਸੇ। ਬੜਾ ਘੈਂਟ ਨਜ਼ਾਰਾ ਜੀ ਇਹਦਾ, ਤੇ ਸਾਰੀ ਆਪਾਂ ਦੇਖਦੇ ਹਾਂ। ਟਿਕਟ ਵਗੈਰਾ ਕਟਵਾਉਂਦੇ ਹਾਂ ਪਹਿਲਾਂ, ਜੇ ਇੱਥੇ ਟਿਕਟ ਹੋਈ ਤੇ ਦੇਖਦੇ ਹਾਂ। ਬਾਕੀ ਏਰੀਆ ਸਾਰਾ ਪਹਾੜਾਂ 'ਚ ਹੈ ਜੀ, ਦੇਖੋ ਤੁਸੀਂ, ਘੈਂਟ ਪਲੇਸ ਆ ਘੁੰਮਣ ਵਾਸਤੇ। ਤੇ ਗੱਡੀ ਵਗੈਰਾ ਪਾਰਕਿੰਗ ਲਾਉਣ ਵਾਸਤੇ ਪੂਰਾ ਹੈਗਾ ਮਤਲਬ ਪ੍ਰਬੰਧ। ਆਪਾਂ ਸਾਹਮਣੇ ਗੱਡੀ ਆਪਣੀ ਉਧਰ ਪਾਰਕ ਲਾ ਕੇ ਆਏ ਹਾਂ ਉਧਰਲੇ ਪਾਸੇ ਜੀ, ਤੇ ਜਾਈ ਜਾਂਦੇ ਹਾਂ ਇੱਧਰਲੇ ਪਾਸੇ। ਸਾਹਮਣੇ ਹੈਗੀ ਜੀ ਐਂਟਰੀ, ਉਹ ਤੁਹਾਨੂੰ ਦਿਖਾਉਂਦਾ ਮੈਂ। ਦੇਖੋ ਜੀ, ਇਹ ਐਂਟਰੀ ਹੈ ਜੀ। ਕਿੰਨਾ ਘੈਂਟ ਗੁੰਬਦ ਬਣਿਆ ਹੋਇਆ ਆ। ਸਾਈਡਾਂ ਤੇ ਹੱਥ ਕਿੱਡੇ ਕਿੱਡੇ ਵੱਡੇ ਬਣੇ ਹੋਏ ਨੇ ਜੀ, ਦੇਖੋ ਹੱਥ ਨੇ ਤੇ ਹੱਥਾਂ ਤੇ ਨੇਲ ਪਾਲਿਸ਼ ਲੱਗੀ ਹੈ। ਐਂਟਰੀ। ਲਓ ਜੀ, ਟਿਕਟ ਆਪਾਂ ਲਈਏ ਕਟਾ ਤੇ ਪੰਜਾਹ ਰੁਪਏ ਟਿਕਟ ਹੈ ਜੀ ਪਰ ਪਰਸਨ, ਤੇ ਆਪਾਂ ਹੈਗੇ ਜੀ ਪੰਜ ਜਣੇ, ਤੇ ਬੱਚਿਆਂ ਦੀ ਟਿਕਟ ਜਿਹੜੀ ਆਪਣੀ ਨਹੀਂ ਲੱਗੀ ਤੇ ਢਾਈ ਸੌ ਰੁਪਈਆ ਕਰਤਾ ਇੱਧਰ ਜੀ ਵਾਪਸ। ਤੇ ਇੱਧਰ ਦੀ ਐਂਟਰੀ ਹੈ ਜੀ ਐਂ ਦੀ, ਠੀਕ ਹੈ। ਇਹ ਆ ਜੀ ਐਂਟਰੀ, ਦੇਖੋ ਤੁਸੀਂ, ਥੋੜੀ ਡਰਾਵਣੀ ਟਾਈਪ ਬਣੀ ਹੋਈ ਹੈ। ਇਹ ਐਂਟਰੀ ਮੱਕੜੀ ਬਣਾਈ ਹੋਈ ਹੈ ਦੇਖੋ। ਤੇ ਹੁਣ ਜਾਂਦੇ ਹਾਂ ਅੰਦਰਲੇ ਪਾਸੇ। ਦੇਖੋ ਜੀ, ਹਨੇਰਾ ਹੈ ਇੱਥੇ। ਇਹ ਭੂਤ ਬੰਗਲਾ ਟਾਈਪ ਬਣਾਇਆ ਜੀ ਐਂਟਰੀ। ਬਾਕੀ ਅੱਗੇ ਜਾ ਕੇ ਚਾਨਣ ਹੀ ਹੈ ਜੀ। ਬਾਹਰ ਪਹੁੰਚ ਚੱਲੇ ਆਪਾਂ। ਲਓ ਜੀ, ਚਾਨਣ ਹੀ ਚਾਨਣ ਹੋ ਗਿਆ ਤੇ ਬਾਹਰ ਆ ਗਏ ਆ। ਇੱਥੇ ਤਾਂ ਬੜਾ ਹੀ ਘੈਂਟ ਨਜ਼ਾਰਾ ਹੈ ਜੀ, ਕਿਆ ਬਾਤ ਹੈ। ਬੱਚਿਆਂ ਦੇ ਖੇਡਣ ਵਾਸਤੇ ਇੱਕ ਬੜਾ ਘੈਂਟ ਸਪੌਟ ਬਣਿਆ ਹੋਇਆ ਜੀ, ਤੇ ਪਿਕਨਿਕ ਸਪੌਟ ਇੱਕ ਬਹੁਤ ਘੈਂਟ ਹੈ ਜੀ। ਅੱਗੇ ਜਾ ਕੇ ਦੇਖਦੇ ਹਾਂ ਨੇੜੇ ਚੀਜ਼ਾਂ ਦੇ। ਭੂਤ ਬੰਗਲਾ, ਟਰੀ ਹਾਊਸ, ਭੂਲ ਭੁਲਈਆ ਇੱਧਰਲੇ ਪਾਸੇ। ਫਤਿਹ ਲਮਕ ਚੱਲ ਨਾਲ ਉਧਰ, ਲਮਕੇਗਾ ਕਿ ਨਹੀਂ? ਡਰਪੋਕ ਹੀ ਆ ਯਾਰ ਤੂੰ, ਆ ਜਾ, ਚੱਲ ਆਪਾਂ ਲਮਕਦੇ ਆ, ਆ ਜਾ। ਹੈਂ ਲੋ ਜੀ, ਇਸ ਤਰ੍ਹਾਂ ਕਰਕੇ ਇੱਥੇ ਆ ਛੋਟੀਆਂ ਛੋਟੀਆਂ ਐਕਟੀਵਿਟੀਜ਼ ਤੇ ਐਡਵੈਂਚਰ ਕਰਨ ਵਾਸਤੇ ਆ ਬੱਚਿਆਂ ਦੇ। ਤੇ ਆ ਸਟੇਅਰਸ ਬਣੀਆਂ ਨੇ, ਥੋੜਾ ਵੇਖ ਕੇ ਚੜ੍ਹਿਓ ਜੇ, ਪੂਰਾ ਪੂਰੇ ਆ ਕੰਮ ਜਿਹਾ। ਤੇ ਕਾਫੀ ਦੂਰ ਤੱਕ ਆ, ਅੱਗੇ ਤੱਕ ਹੈ ਜੀ। ਆਹ ਦੇਖੋ, ਇੱਕ ਵੱਡਾ ਸਾਰਾ ਟੋਟੋਇਜ਼ ਬਣਿਆ ਹੋਇਆ ਇੱਧਰ, ਕੱਛੂ ਕੰਮਾ। ਇਹ ਕੱਛੂ ਕੰਮਾ ਜੀ, ਇਹ ਮਤਲਬ ਐਕਚੁਅਲੀ ਹੈਗਾ ਬੱਚਿਆਂ ਦੇ ਖੇਡਣ ਵਾਸਤੇ, ਇੱਥੇ ਬਹਿ ਕੇ ਵਿੱਚ ਨੂੰ ਜਾਂਦੇ ਨੇ। ਆ ਵੀ ਇਸੇ ਤਰ੍ਹਾਂ ਹੀ ਬਣਿਆ ਹੋਇਆ ਜੀ। ਇਹ ਜਿਹੜੀ ਪਲੇਸ ਬਣੀ ਆ ਜ਼ਿਆਦਾਤਰ ਇੱਥੇ ਕਰਕੇ ਨਾ ਮਤਲਬ ਬੱਚਿਆਂ ਵਾਸਤੇ ਹੀ ਹੈ ਸਾਰਾ ਕੁਝ। ਉਹ ਦੇਖੋ ਐਡਵੈਂਚਰ ਕਰਦੇ ਪਏ ਬੱਚੇ ਰੱਸੀ ਤੇ। ਇੱਕ ਬੱਚਾ ਦੇਖੋ ਜੀ ਚੱਲਦਾ ਪਿਆ, ਬੜਾ ਹੌਸਲਾ ਚਾਹੀਦਾ ਜੀ ਇੱਥੇ ਚੱਲਣ ਲਈ ਵੀ ਰੱਸੀ ਜੀ ਤੇ। ਤੇ ਇੱਧਰੋਂ ਲੈ ਕੇ ਉੱਧਰ ਨੂੰ ਚੱਲ ਕੇ ਜਾਣਾ ਜੀ। ਬਸ ਇੱਥੇ ਜ਼ਿਆਦਾ ਐਡਵੈਂਚਰ ਵਾਲੀਆਂ ਚੀਜ਼ਾਂ ਨੇ ਇਸ ਪਲੇਸ ਤੇ, ਖਾਸ ਕਰਕੇ ਬੱਚਿਆਂ ਵਾਲੀ। ਬਾਕੀ ਅੱਗੇ ਜਾਣ ਲਈ ਵੀ ਕਾਫੀ ਕੁਝ ਬਣਿਆ, ਉਹ ਵੀ ਦੇਖ ਕੇ ਆਉਂਦੇ ਆ।
ਉੱਪਰ ਜਾਣ ਲਈ ਵੀ ਇੱਕ ਪੁਆਇੰਟ ਬਣਿਆ ਹੋਇਆ ਜੀ, ਇੱਧਰ ਦੀ ਆਪਾਂ ਜਾਂਦੇ ਹਾਂ ਤੇ ਵੇਖ ਕੇ ਆਉਂਦੇ ਹਾਂ ਉੱਪਰ ਕੀ ਹੈ। ਇੱਧਰ ਹੌਂਟਡ ਪਲੇਸ ਭੂਲ ਭੁਲਈਆ ਬਣਿਆ ਹੋਇਆ ਜੀ, ਜਾਂਦੇ ਆ ਵੇਖਦੇ ਹਾਂ ਆਪਾਂ ਭੂਲ ਭੁਲਈਆ ਹੁੰਦਾ ਕਿ ਨਹੀਂ ਆਪਾਂ ਨੂੰ। ਉਹ ਸਾਹਮਣੇ ਹੈ ਜੀ ਉੱਪਰ ਜਾ ਕੇ, ਤੇ ਆਹ ਸਾਰੀਆਂ ਪੌੜੀਆਂ ਨੇ। ਆਹ ਥੱਲੇ ਰਹਿ ਗਿਆ ਏਰੀਆ ਸਾਰਾ ਬੱਚਿਆਂ ਦੇ ਖੇਡਣ ਵਾਲਾ ਜੀ, ਕਿਡਜ਼ ਵਾਲਾ। ਆਹ ਬਣਿਆ ਜੀ ਮੌਂਕੀ ਮੇਜ਼, ਦੇਖਦੇ ਆ ਇਹਦੇ 'ਚ ਜਾ ਕੇ ਕੀ ਹੈ ਮੌਂਕੀ ਵਾਲਾ ਮੇਜ਼, ਚੈੱਕ ਕਰੀਏ ਜੀ। ਆਹ ਲਓ ਜੀ, ਕਹਿ ਨੂੰ ਜਾਣਾ
ਬੰਦ ਨਾ।
ਨਹੀਂ ਨਹੀਂ, ਇਹ ਤਾਂ ਬੰਦ ਹੈ ਬਿਲਕੁਲ ਹੀ। ਲਓ ਜੀ, ਵਿੱਚ ਦੀ ਜਾ ਕੇ ਆਏ, ਫਿਰ ਇੱਧਰ ਨੂੰ ਫਿਰ ਦੁਬਾਰਾ ਵਿੱਚ ਨੂੰ ਜਾਣਾ ਅੱਗੇ ਦੀ ਅੱਗੇ। ਅੱਛਾ, ਫਿਰ ਇੱਧਰ ਨੂੰ ਦੇਖੋ ਜੀ, ਅੱਗੇ ਨੂੰ ਬਣਿਆ ਰਸਤਾ। ਅੱਗੇ ਬੰਦ ਹੈ। ਲਓ ਜੀ, ਅੱਗੇ ਬੰਦ ਹੈ। ਇਹ ਵੈਸੇ ਹੀ ਭੂਲ ਭੁਲਈਆ ਜਿਹਾ ਬਣਾਇਆ ਜੀ ਐਵੇਂ। ਐ ਨੂੰ ਜਾ ਕੇ ਦੇਖ ਲੈਂਦੇ ਇੱਕ ਵਾਰੀ, ਹਨਾ ਜੀ, ਵਿੱਚ ਨੂੰ ਵੀ ਜਾ ਕੇ ਦੇਖ ਲਈਏ, ਸ਼ਾਇਦ ਕੁਛ ਆ ਜੇ। ਬੰਦ ਹੈ ਜੀ, ਇੱਧਰੋਂ ਵੀ ਬੰਦ ਹੈ ਬਿਲਕੁਲ। ਲਓ ਜੀ, ਆ ਉੱਪਰ ਚੜ੍ਹ ਕੇ ਪਹਾੜਾਂ ਦਾ ਜੇ ਤੁਸੀਂ ਵਿਊ ਦੇਖਣਾ ਤਾਂ ਉਹਦੇ ਵਾਸਤੇ ਬਣਿਆ, ਪਰ ਆਪਾਂ ਨਹੀਂ ਜਾਂਦੇ ਜੀ ਇਹਦੇ ਵਿੱਚ, ਏਰੀਆ ਥੋੜਾ ਜਿਹਾ ਇਹੋ ਜਿਹਾ ਹੀ ਹੈ। ਤੇ ਬਾਕੀ ਇਹੀ ਚੀਜ਼ਾਂ ਨੇ ਜੀ ਬਸ ਇੱਥੇ ਤਕਰੀਬਨ। ਤੇ ਲੇਕ ਦੱਸਦੇ ਆ, ਇੱਕ ਲੇਕ ਦੇਖਦੇ ਆ ਜੀ, ਜੇ ਕੋਈ ਉਹਦੇ ਵਿੱਚ ਕੁਝ ਹੋਵੇ ਵਧੀਆ ਤੇ ਉਹ ਦੇਖ ਲੈਂਦੇ ਆ ਜੀ। ਲਓ ਜੀ, ਇਹ ਬਣਿਆ ਭੂਤ ਬੰਗਲਾ ਇੱਥੇ, ਤੇ ਆਪਾਂ ਇਹਦੇ ਅੰਦਰ ਐਂਟਰ ਹੁੰਦੇ ਆ। ਡਰਾਵਣੀਆਂ ਆਵਾਜ਼ਾਂ ਆ ਰਹੀਆਂ ਨੇ, ਬਟ ਆਪਾਂ ਨੂੰ ਪਤਾ ਵੀ ਸਾਰਾ ਕੁਝ ਨਕਲੀ ਹੈ, ਫੇਕ ਹੈ ਜੀ। ਚੱਲਦੇ ਆ ਅੰਦਰ ਜੀ, ਜਿਹਨੂੰ ਡਰ ਲੱਗਦਾ ਵੀ ਮੇਰੇ ਪਿੱਛੇ ਪਿੱਛੇ ਆ ਜਾਓ। ਹਾਂ, ਇੱਧਰੋਂ ਤਾਂ ਬੰਦ ਹੈ, ਇੱਧਰ ਦੀ ਇੱਧਰ ਦੀ ਟਾਰਚ ਜਗਾਇਓ। ਲਓ ਜੀ, ਆਵਾਜ਼ਾਂ ਸੁਣੋ ਤੇ ਜਿੰਨਾ ਕੁ ਰੋਸ਼ਨੀ 'ਚ ਮੈਂ ਬਣਾ ਰਿਹਾ ਦੇਖੀ ਚੱਲੋ, ਹੈ ਤੇ ਵਿੱਚ ਕੱਖ ਵੀ ਨਹੀਂਗਾ, ਮਗਰਮੱਛ ਪਿਆ ਜੀ ਨਕਲੀ। ਆਹ ਦੇਖੋ ਜੀ, ਕਰ ਲਿਆ ਚੈੱਕ। ਹੁਣ ਜਾਂਦੇ ਇੱਧਰਲੇ ਪਾਸੇ। ਹਾਂ, ਇਹ ਇਹ ਸਾਊਂਡ ਸੁਣ ਕੇ ਡਰ ਨਹੀਂ ਲੱਗ ਰਿਹਾ ਸਾਨੂੰ, ਸਗੋਂ ਮਜ਼ਾ ਜਿਹਾ ਆ ਰਿਹਾ। ਲਓ ਜੀ, ਇੱਧਰ ਨੂੰ ਆ ਜਾਓ। ਬਸ ਜੀ, ਨੇੜੇ ਲੱਗ ਗਿਆ। ਉੱਪਰ ਦੇਖੋ ਜੀ, ਕੀ ਬਾਤ ਹੈ। ਆ ਲਓ ਜੀ, ਅੱਗੇ ਐ ਨੂੰ ਘੁੰਮ ਕੇ ਤੇ ਮੈਨੂੰ ਲੱਗਦਾ ਵੀ ਹੁਣ ਆਪਾਂ ਐਗਜ਼ਿਟ ਹੋ ਗਏ ਆ ਜੀ। ਲਓ ਜੀ, ਹਾਂ ਹੋ ਗਿਆ ਜੀ ਭੂਤ ਬੰਗਲਾ ਵੀ ਕ੍ਰਾਸ, ਤਕਰੀਬਨ ਪੈਂਤੀ ਸੈਕਿੰਡ ਚ ਕ੍ਰਾਸ ਕਰ ਲਿਆ ਜੀ ਸਾਰਾ। ਲਓ ਜੀ, ਇਹ ਹੋ ਗਿਆ ਭੂਤ ਬੰਗਲਾ। ਆ ਵੀ ਪੁਆਇੰਟ ਆ ਗਿਆ ਜੀ ਬੱਚਿਆਂ ਦਾ, ਝੂਲੇ ਬੱਚਿਆਂ ਦੇ ਕਾਫੀ ਬਣਾਏ ਹੋਏ ਨੇ ਇੱਥੇ। ਇਹ ਐਂਟਰੀ ਦੇ ਨਾਲ ਹੀ ਹੈ ਜੀ ਇੱਧਰਲੇ ਪਾਸੇ। ਤੇ ਆਹ ਦੇਖੋ ਜੀ, ਜਵਾਕ ਝੂਟੇ ਝਾਟੇ ਲੈ ਲੈਣ ਇੱਥੇ ਤਾਂ ਜੋ ਵਧੀਆ ਟਾਈਮ ਲੰਘ ਜੇ। ਲਓ ਜੀ, ਫਿਰ ਆਪਾਂ ਮੇਨ ਐਗਜ਼ਿਟ ਤੇ ਆ ਗਏ ਆ ਜੀ। ਬਸ ਇੰਨਾ ਕੋਈ ਇੱਧਰਲੇ ਪਾਸੇ ਜਿਹੜਾ ਐਡਵੈਂਚਰ ਪਾਰਕ ਜਿਹੜੀ ਬਣੀ ਇਹਨਾਂ ਦੀ। ਲਓ ਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਸੋ ਐਡਵੈਂਚਰ ਪਾਰਕ ਤੁਹਾਨੂੰ ਦਿਖਾਤੀ ਆ, Tikkar Taal ਜਿਹੜੀ ਲੇਕ ਆ ਉੱਥੇ ਆਪਾਂ ਨਹੀਂ ਜਾ ਸਕੇ, ਸੌਰੀ ਅਬਾਊਟ that, ਕਿਸੇ ਰੀਜ਼ਨ ਕਰਕੇ ਜੀ। ਸੋ ਬਾਏ ਬਾਏ ਜੀ।